ਦੋ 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 ਜੂਨ ਦੋ ਹਜ਼ਾਰ ਪੰਦਰਾਂ ਨੂੰ ਇਹ ਐਫ ਆਈ ਦਰਜ ਹੁੰਦੀ ਗਈ। ਪੱਚੀ ਨੌ ਦੋ ਹਜ਼ਾਰ ਪੰਦਰਾਂ ਨੂੰ ਉਸੇ ਬੁਰਜ ਜਵਾਹਰ ਸਿੰਘ ਵਾਲਾ ਦੇ ਵਿੱਚ ਹੀ ਇੱਕ ਪੋਸਟਰ ਲੱਗਦਾ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਰੂਪ ਦੀ ਜਿਹੜੀ ਚੋਰੀ ਹੋਈ ਹੈ, ਉਹ ਬਰਗਾੜੀ ਦੇ ਵਿੱਚ ਹੈ ਔਰ ਜਿਸ ਜੋ ਵੀ ਉਸ ਨੂੰ ਲੱਭੇਗਾ, ਜੋ ਟ੍ਰੇਸ ਕਰੇਗਾ, ਉਹਨੂੰ ਦਸ ਲੱਖ ਰੁਪਇਆ ਇਨਾਮ ਦਿੱਤਾ ਜਾਏਗਾ। ਗੁਰੂ ਸਾਹਿਬ ਦੀ ਬੇਅਦਬੀ ਦੇ ਸਾਰੇ ਕੌਮ ਨੂੰ, ਸਿੱਖ ਕੌਮ ਨੂੰ, ਸਭ ਨੂੰ ਬਹੁਤ ਮਹਿਸੂਸ ਹੋਇਆ, ਬੜੀ ਮੰਦਭਾਗੀ ਘਟਨਾ ਸੀ। ਅਕਾਲੀ ਗੌਰਮੈਂਟ ਉਸ ਟਾਈਮ ਸਰਦਾਰ ਪ੍ਰਕਾਸ਼ ਸਿੰਘ badal ਚੀਫ ਮਿਨਿਸਟਰ ਪੰਜਾਬ ਸੀ। Punjab police department home department ਦੇ ਅੰਡਰ ਹੈ ਔਰ ਹੋਮ ਡਿਪਾਰਟਮੈਂਟ ਨੂੰ ਹੈੱਡ ਕਰਦੇ ਸੀ ਡਿਪਟੀ ਸੀਐਮ ਸਾਹਿਬ ਸਰਦਾਰ sukhbir Singh badal. Inquiry commission Akali government ਨੇ ਬਿਠਾਇਆ ਔਰ ਮੈਂ ਉਸ ਦਾ ਚੇਅਰਮੈਨ, ਵਨ ਮੈਨ ਕਮਿਸ਼ਨ ਸੀ, ਮੈਂ ਉਸ ਦਾ ਚੇਅਰਮੈਨ ਸੀ। ਮੈਂ ਆਪਣਾ ਅਹੁਦਾ ਸੰਭਾਲਣ ਤੋਂ ਬਾਅਦ ਚਾਰ ਪੰਜ ਪੇਪਰਾਂ ਦੇ ਵਿੱਚ ਐਡ ਦਿੱਤੀ ਵੀ ਇਸ ਡੇਟ ਨੂੰ ਅਸੀਂ ਕਮਿਸ਼ਨ ਜਾਏਗਾ ਮੌਕੇ ਤੇ, ਜਿਸ ਵੀ ਆਦਮੀ ਨੂੰ ਕੋਈ ਇਨਫੋਰਮੇਸ਼ਨ ਹੈ, ਕਿਸੇ ਕੋਲ ਕੋਈ ਡਾਕੂਮੈਂਟਰੀ ਐਵੀਡੈਂਸ ਹੈ, ਕੋਈ ਹੋਰ ਐਵੀਡੈਂਸ ਆ, ਉਹ ਮੌਕੇ ਤੇ ਪੇਸ਼ ਕਰ ਸਕਦਾ ਜਾਂ ਨਾ ਕਿ ਦਫ਼ਤਰ ਦੇ ਵਿੱਚ ਆ ਕੇ ਪੇਸ਼ ਕਰ ਸਕਦਾ। ਤਿੰਨ ਵਾਰੀ ਅਸੀਂ ਮੌਕਾ ਵਿਜ਼ਿਟ ਕੀਤਾ। ਜੋ ਡਿਸੀਜ਼ ਸੀ ਉਹਨਾਂ ਦੇ ਘਰ ਵੀ ਗਏ, ਇੰਜਰਡ ਦੇ ਘਰ ਵੀ ਗਏ, ਜਿੱਥੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਚੋਰੀ ਹੋਇਆ ਸੀ ਸਰੂਪ, ਉੱਥੋਂ ਵੀ ਗਏ। ਬਰਗਾੜੀ ਪਿੰਡ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਪੇਜ ਰਿਕਵਰ ਹੁੰਦੇ ਆ ਬਾਰਾਂ ਤਰੀਕ ਨੂੰ, ਬਾਰਾਂ ਦਸ ਪੰਦਰਾਂ ਨੂੰ। ਉਸ ਤੋਂ ਬਾਅਦ ਹੈ ਜੀ ਕੋਟਕਪੂਰਾ ਦੇ ਵਿੱਚ ਧਰਨਾ ਲੱਗਦਾ। ਇਸ ਇਨਕੁਆਇਰੀ ਵਾਸਤੇ ਪੁਲਿਸ ਆਦਮੀਆਂ ਦੀ ਇੱਕ ਐਸ I T ਬਣਦੀ ਹੈਗੀ ਹੈ। ਪਹਿਲਾਂ ਜਿਹੜਾ ਕੰਪਲੇਨੈਂਟ ਆ ਉੱਥੇ ਉਸ ਗੁਰਦੁਆਰੇ ਦੇ ਵਿੱਚ ਜਿਹੜੇ ਜਿੱਥੋਂ ਚੋਰੀ ਹੋਇਆ ਸੀ, ਐਵੀਡੈਂਸ ਦੇ ਵਿੱਚ ਇਹ ਆਇਆ ਵੀ ਉਸ ਆਦਮੀ ਤੇ ਸ਼ੱਕ ਸੀ ਪੁਲਿਸ ਨੂੰ, ਕਿਉਂਕਿ ਉਹ ਗੁਰਦੁਆਰਾ ਤੋਂ ਜਦੋਂ ਛੱਡ ਕੇ ਗਿਆ ਕਿਸੇ ਹੋਰ ਪਿੰਡ ਵਿੱਚ, ਉਹਦੀ ਐਬਸੈਂਸ 'ਚ ਚੋਰੀ ਹੁੰਦਾ ਹੈਗਾ ਗੁਰੂ ਗ੍ਰੰਥ ਸਾਹਿਬ ਦੀ ਬੀੜ। ਕਿਸੇ ਨੂੰ ਕੋਈ ਦੱਸ ਕੇ ਨਹੀਂ ਗਿਆ, ਨਾ ਕਿਸੇ ਕੋਈ ਮੈਂਬਰ ਨੂੰ, ਨਾ ਘਰਦਿਆਂ ਨੂੰ, ਕਿਸੇ ਨੂੰ ਕੋਈ ਨਹੀਂ ਦੱਸ ਕੇ ਗਿਆ। ਉਹ ਚਲਾ ਜਾਂਦਾ, ਚਾਰ ਵਜੇ ਉਹ ਵਾਪਸ ਦੇ ਨਜ਼ਦੀਕ ਆਉਂਦਾ ਹੈਗਾ ਤੇ ਉੱਥੇ ਜੋ ਬੱਚੇ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਗਏ ਸੀ, ਉਹਨਾਂ ਦੱਸਿਆ ਵੀ ਇਸ ਤਰ੍ਹਾਂ ਲੱਗੀ ਹੋਇਆ। ਉਸ ਤੋਂ ਨੈਕਸਟ ਡੇ ਰਿਪੋਰਟ ਹੁੰਦੀ ਹੈ।
ਇਹ ਐਵੀਡੈਂਸ ਪੁਲਿਸ ਵਾਲੇ ਵੀ ਮੰਨਦੇ ਗਿਆ ਵੀ ਉਹ ਆਦਮੀ ਦੇ ਜਿਹੜਾ ਗ੍ਰੰਥੀ ਸੀ ਉਹ ਤਾਂ ਸਾਨੂੰ ਸ਼ੱਕ ਸੀ, ਲੇਕਿਨ ਉਸ ਨੂੰ ਇੰਟਰੋਗੇਟ ਨਹੀਂ ਕੀਤਾ। ਇਨਕੁਆਇਰੀ ਕਮਿਸ਼ਨ ਦੀ ਇਨਕੁਆਇਰੀ ਕਮਿਸ਼ਨ ਦਾ ਕੀ, ਕੀ ਮਤਲਬ ਹੈ, ਉਹਨੂੰ ਕੀ ਡਿਊਟੀ ਹੈ? ਉਹਨੇ ਸਿਰਫ ਇਨਕੁਆਇਰੀ ਕਰਨੀ ਹੈ, ਇਨਵੈਸਟੀਗੇਸ਼ਨ ਨਹੀਂ ਕਰਨੀ। ਕਮਿਸ਼ਨ ਕਿਸੇ ਆਦਮੀ ਨੂੰ ਕਸਟਡੀ ਲੈ ਕੇ ਕੋਈ ਇੰਟਰੋਗੇਟ ਨਹੀਂ ਕਰ ਸਕਦਾ, ਸਿਰਫ ਲੋਕਾਂ ਤੋਂ ਪੁੱਛ ਸਕਦਾ, ਡਾਕੂਮੈਂਟ ਇਕੱਠਾ ਕਰ ਸਕਦਾ, ਰਿਕਾਰਡ ਇਕੱਠਾ ਕਰ ਸਕਦਾ, ਆਪਣੀ ਰਿਪੋਰਟ ਦੇ। ਮੈਂ ਆਪਣੀ ਪੂਰੀ ਮਿਹਨਤ ਨਾਲ, ਇਮਾਨਦਾਰੀ ਨਾਲ ਫੇਅਰ ਐਂਡ ਇਨਵੈਸਟੀਗੇਸ਼ਨ ਕੀਤੀ, ਜੋ ਵੀ ਐਵੀਡੈਂਸ ਅਵੇਲੇਬਲ ਸੀ ਜਿੱਥੇ ਉਹ ਮੈਂ ਕਲੈਕਟ ਕੀਤਾ। ਲੇਕਿਨ ਉਸ ਆਦਮੀ ਨੂੰ ਜਿਹਤੇ ਪੁਲਿਸ ਨੂੰ ਡਾਊਟ ਸੀ, ਉਹਨੂੰ ਨੂੰ ਇੰਟਰੋਗੇਟ ਨਹੀਂ ਕੀਤਾ। ਉਹਨੂੰ ਕਸਟਡੀ ਲੈ ਕੇ ਇੰਟਰੋਗੇਟ ਕਰਦੇ ਪਤਾ ਲੱਗ ਜਾਂਦਾ ਵੀ ਕਿਸ ਤਰ੍ਹਾਂ ਕਿਉਂ ਗਿਆ, ਉਹ ਗੁਰਦੁਆਰਾ ਸਾਹਿਬ ਖੁੱਲ੍ਹਾ ਛੱਡ ਕੇ ਚਲਾ ਗਿਆ। ਪਹਿਲਾ ਪੁਆਇੰਟ ਇਹ ਹੈ ਵੀ ਉਹਦਾ ਬਹੁਤ ਜ਼ਰੂਰੀ ਸੀ ਇੰਟਰੋਗੇਟ ਕਰਨਾ, ਉਹਨੂੰ ਕਸਟਡੀ ਲੈ ਕੇ ਇੰਟਰੋਗੇਟ ਕਰਦੇ, ਪੁੱਛਗਿੱਛ ਕਰਦੇ। ਕਮੇਟੀ ਮੈਂਬਰ ਸੀ, ਉਹਨਾਂ ਨੂੰ ਇੰਟਰ- ਪੁੱਛਗਿੱਛ ਕਰਦੇ ਵੀ ਗੁਰਦੁਆਰਾ ਸਾਹਿਬ ਕਿਸੇ ਨੂੰ ਡਿਪਿਊਟ ਨਹੀਂ ਕਰਕੇ ਗਿਆ ਤਾਂ ਚਲਾ ਗਿਆ, ਉਹਦੀ ਐਬਸੈਂਸ 'ਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਆ। ਦੂਸਰਾ ਇਨਵੈਸਟੀਗੇਸ਼ਨ ਦੇ ਵਿੱਚ ਇਹ ਆ ਰਿਹਾ, ਮੇਰਾ ਵਿਜ਼ਿਟ ਕੀਤਾ, ਉਹ ਪੁਲਿਸ ਵਾਲਿਆਂ ਨਾਲ ਬਿਆਨ ਲਿਖੇ, ਪਬਲਿਕ ਦੇ ਬਿਆਨ ਲਿਖੇ। ਦੋ ਆਦਮੀ ਉਸ ਗੁਰਦੁਆਰਾ ਸਾਹਿਬ ਜਿੱਥੇ ਚੋਰੀ ਹੁੰਦਾ ਆ, ਉਹ ਜਿਹੜੇ ਗੁਰਦੁਆਰੇ ਵਿੱਚ ਕੋਈ ਲੇਡੀਜ਼ ਕੰਮ ਕਰਦੀ ਸੀ, ਉਹਨਾਂ ਨੇ ਦੇਖਿਆ ਉਹਨਾਂ ਨੂੰ। ਗ੍ਰੰਥੀ ਦਾ ਨਾਮ ਜੇ ਕਹੋ ਤਾਂ ਮੇਰਾ ਖਿਆਲ ਸੀਕ੍ਰੇਟ ਰੱਖੋ ਬੈਟਰ ਆ। ਉਹ ਗੁਰਦੁਆਰਾ ਸਾਹਿਬ ਜਵਾਹਰ ਸਿੰਘ ਵਾਲੇ ਦਾ ਗ੍ਰੰਥੀ ਹੈ, ਜਿੱਥੋਂ ਗੁ- ਗੁਰਦੁਆਰਾ ਸਾਹਿਬ ਚੋਰੀ ਹੋਇਆ।
ਪਹਿਲੇ ਪੂਰੇ ਕਰ ਲੈ, ਹਾਂ, ਪਹਿਲੇ ਪੂਰੇ।
ਹਾਂ, ਉਹ ਗ੍ਰ- ਗ੍ਰੰਥੀ ਜਿਹੜਾ ਜਿਹੜਾ ਗੁਰਦੁਆਰਾ ਸਾਹਿਬ ਦਾ ਸੀਗਾ,
ਕੋਈ ਨਹੀਂ, ਬਾਅਦ ਚ ਜੇ ਜੇ ਬਾਅਦ ਦੇ ਵਿੱਚ ਕਰ ਲਾਂਗੇ ਸਰ, ਪਹਿਲਾਂ ਸਾਰੀ ਤੁਸੀਂ ਸੁਣੋ।
ਮਤਲਬ ਮੇਨ ਗੁਰਦੁਆਰਾ ਸਾਹਿਬ ਦਾ ਗ੍ਰੰਥੀ ਜਿਹੜਾ ਹੈ ਬੁੱਝ ਜਵਾਹਰ ਸਿੰਘ ਵਾਲੇ ਦਾ। ਦੂਸਰਾ ਇਨਵੈਸਟੀਗੇਸ਼ਨ ਇਹ ਆਂਦਾ ਸਾਡੀ ਫਾਈਂਡਿੰਗ, ਮਤਲਬ ਜੋ ਅਸੀਂ ਇਨਕੁਆਇਰੀ ਕੀਤੀ, ਦੋ ਸਸਪੈਕਟ ਜਿਹੜੇ ਉਸ ਗੁਰਦੁਆਰਾ ਸਾਹਿਬ ਦੇ ਵਿੱਚ ਵੇਖੇ ਗਏ, ਉਹ ਨਾਲ ਦਾ ਇੱਕ ਪਿੰਡ ਆ ਸਾਹੋਕੇ, ਉਹ ਗੁਰਦੁਆਰੇ ਦੇ ਵਿੱਚ ਉੱਥੇ ਸਾਹੋਕੇ ਗੁਰਦੁਆਰਾ ਸਾਹਿਬ ਚ ਸਾਹੋਕੇ ਸਾਹੋਕੇ ਗੁਰਦੁਆਰੇ ਵਿੱਚ ਉਹ ਦੇਖੇ ਜਾਂਦੇ ਆ। ਉਹ ਉਹਨਾਂ ਦੇ ਮੁਤਾਬਕ ਸਸਪੈਕਟ ਦਾ ਜਿਹੜਾ ਸਕੈਚ ਬਣਨਾ ਚਾਹੀਦਾ ਸੀ, ਲੇਕਿਨ ਸਕੈਚ ਪੁਲਿਸ ਨੇ, ਕੁਝ ਪੁਲਿਸ ਵਾਲੇ ਕਹਿ ਗਏ, ਕਹਿੰਦੇ ਆ ਵੀ ਨਹੀਂ ਸਕੈਚ ਨਹੀਂ ਬਣਾਇਆ, ਕੁਝ ਕਹਿੰਦੇ ਸਕੈਚ ਬਣਾਏ ਸੀਗੇ ਸਕੈਚ, ਲੇਕਿਨ ਸਕੈਚ ਤਾਂ ਉਹਦੇ ਮੁਤਾਬਕ ਬਣਨੇ ਚਾਹੀਦੇ ਜਿਸ ਆਦਮੀ ਨੇ ਦੇਖਿਆ। ਦੂਸਰੇ ਆਦਮੀ ਨੂੰ ਤਾਂ ਪਤਾ ਕੋਈ ਨਹੀਂ ਗਾ ਵੀ ਕਿਸ ਤਰ੍ਹਾਂ ਦੀ ਡਿਸਕ੍ਰਿਪਸ਼ਨ ਸੀ। ਉਹਨਾਂ ਦੇ ਮੁਤਾਬਕ ਸਕੈਚ ਨਹੀਂ ਬਣਾਏ ਗਏ। ਸੈਕੰਡਲੀ, ਉਹ ਸਕੈਚ ਜਿਹੜੇ ਸੀਗੇ ਨਾ ਕਿਸੇ ਪੇਪਰ 'ਚ ਪਬਲਿਸ਼ ਕੀਤੇ, ਨਾ ਕਿਸੇ ਟੀਵੀ ਤੇ ਸ਼ੋਅ ਕੀਤੇ। ਉਹ ਟੀਵੀ ਤੇ ਪ੍ਰੈਸ ਦੇ ਵਿੱਚ ਕਿਸੇ ਪੇਪਰ ਦੇ ਵਿੱਚ ਸ਼ੋਅ ਕਰਦੇ ਤਾਂ ਕਿ ਲੋਕਾਂ ਨੂੰ ਪਤਾ ਲੱਗਦਾ ਵੀ ਇਹ ਉਹ ਆਦਮੀ ਹੈ ਉਹ, ਤੇ ਪੁਲਿਸ ਵਾਲੇ ਉਹਨੂੰ ਫਾਈਂਡ ਆਊਟ ਕਰ ਸਕਦੇ ਵੀ ਉਹ ਕਿਹੜਾ ਆਦਮੀ ਹੈਗਾ। ਇਹ ਜਿਹੜੇ ਪੁਲਿਸ ਵਾਲੇ ਜਿਨ੍ਹਾਂ ਨੇ ਇਸ ਤਰ੍ਹਾਂ ਦੀ ਇੰਟਰੋਗੇਸ਼ਨ ਇਨਵੈਸਟੀਗੇਸ਼ਨ ਨਹੀਂ ਕੀਤੀ, ਉਹ ਕੌਣ ਹੈਗੇ ਆ? ਉਹ ਕਿਸ ਦੇ ਕਹਿਣ ਤੇ ਨਹੀਂ ਹੋ ਰਿਹਾ ਸੀਗਾ?
ਕੋਈ ਹਾਇਰ ਅਫਸਰ, ਕੋਈ ਪੋਲੀਟੀਕਲ ਆਦਮੀ, ਕੋਈ ਪੁਲਿਸ ਦਾ ਕਿਹੜਾ ਆਦਮੀ ਜਿਹੜਾ ਕਹਿੰਦਾ ਸੀ ਵੀ ਇਸ ਤਰ੍ਹਾਂ ਦੀ ਇਨਵੈਸਟੀਗੇਸ਼ਨ ਨਹੀਂ ਹੋਣੀ ਚਾਹੀਦੀ ਔਰ ਕਿਉਂ ਨਹੀਂ ਹੋਣੀ ਚਾਹੀਦੀ? ਉਹ ਕੌਣ ਜ਼ਿੰਮੇਵਾਰ ਹੈ? ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਸਾਰਿਆਂ ਨੂੰ ਬੜਾ ਦੁੱਖ ਹੈਗਾ, ਲੇਕਿਨ ਜਿਹੜੇ ਮੁਲਜ਼ਮਾਂ ਨੂੰ ਬਚਾਉਣ 'ਚ ਲੱਗੇ ਆ ਉਹ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਪੂਰੇ ਜ਼ਿੰਮੇਵਾਰ ਹੈ। ਦੋ ਆਦਮੀਆਂ ਦੇ ਸਕੈਚ ਨਹੀਂ ਬਣਾਉਂਦੇ। ਫਿਰ ਡਿਫਰੈਂਟ ਜਥੇਬੰਦੀਆਂ ਜਿਹੜੀਆਂ ਹੈਗੀਆਂ ਸਿੱਖ ਆਰਗੇਨਾਈਜੇਸ਼ਨ, ਉਹਨਾਂ ਨੂੰ ਕੁਝ ਆਦਮੀਆਂ ਤੇ ਸ਼ੱਕ ਹੈ ਵੀ ਇਹ ਬੰਦਿਆਂ ਨੇ ਇਹ ਕਾਰਵਾਈ ਕੀਤੀ ਹੈ, ਇਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਉਹਨਾਂ ਨੇ ਕੀਤੀ ਹੈ। ਉਹ ਛੇ ਆਦਮੀਆਂ ਦਾ ਨਾਮ ਮੈਨੂੰ ਦੇ ਕੇ ਜਾਂਦੇ ਆ। ਮੈਂ ਜਿੰਨੇ ਵੀ ਪੁਲਿਸ ਵਾਲੇ ਆਏ ਆ ਜਾਂ ਜੋ ਜਿੰਨੇ ਵੀ ਹੈ, ਉਹਨਾਂ ਨੂੰ ਪੁੱਛਿਆ ਸਪੈਸੀਫਿਕਲੀ ਵੀ ਤੁਸੀਂ ਇਹ ਆਦਮੀ ਜਿਹੜੇ ਹੈਗੇ ਆ ਇਹਨਾਂ ਨੂੰ ਇੰਟਰੋਗੇਟ ਕੀਤਾ, ਇਹਨਾਂ ਨੂੰ ਅਰੈਸਟ ਕਰਕੇ ਇੰਟਰੋਗੇਟ ਕੀਤਾ, ਇਨਵੈਸਟੀਗੇਸ਼ਨ ਜੁਆਇਨ ਕਰਾਈ? ਸਾਰਿਆਂ ਦਾ ਇੱਕ ਸਿੰਗਲ ਲਾਈਨ ਜਵਾਬ ਸੀ, ਕਿਸੇ ਨੂੰ ਇੰਟਰੋਗੇਟ ਨਹੀਂ ਕੀਤਾ, ਕਿਸੇ ਨੂੰ ਇਨਵੈਸਟੀਗੇਸ਼ਨ ਜੁਆਇਨ ਨਹੀਂ ਕਰਾਈ। ਉਹ ਕਿਉਂ ਨਹੀਂ ਕਰਾਈ? ਉਹਨਾਂ ਨੂੰ ਇਨਵੈਸਟੀਗੇਸ਼ਨ ਜੁਆਇਨ ਕਰਨ ਦੇ, ਉਹਨਾਂ ਦੀ ਇੰਟਰੋਗੇਸ਼ਨ ਕਰਦੇ ਤੇ ਬੜੇ ਆਰਾਮ ਨਾਲ ਵਿਦਇਨ ਵੀਕ ਮੁਲਜ਼ਮ ਪਤਾ ਲੱਗ ਜਾਣਾ ਸੀ ਕੌਣ ਹੈਗੇ ਆ। ਇਹ ਕਿਉਂ ਨਹੀਂ ਕੀਤਾ? ਪਹਿਲੀ ਗਵਰਨਮੈਂਟ ਤੋਂ ਉਮੀਦ ਸੀ ਕਿ ਉਹਨਾਂ ਨੇ ਨਹੀਂ ਕਰਨਾ, ਲੇਕਿਨ captain ਸਾਹਿਬ ਦੀ ਗਵਰਨਮੈਂਟ ਆਉਣ ਤੇ ਮੈਨੂੰ ਪੂਰੀ ਉਮੀਦ ਸੀ ਵੀ ਉਹ ਜ਼ਰੂਰ ਇਹ ਵਿਦਇਨ ਏ ਵੀਕ ਉਹਨਾਂ ਨੂੰ ਇੰਟਰੋਗੇਟ ਕਰਕੇ ਪੁੱਛਣਗੇ ਕਿਹੜੇ ਆ।
ਉੱਚੀ ਬੋਲੋ।
ਇੱਕ ਇਹ ਜਿਹੜੇ ਛੇ ਆਦਮੀਆਂ ਤੋਂ ਨਾਂ ਪੁੱਛਣਾ, ਇਹ ਵੀ ਸ਼ੋਅ ਕਰਦਾ ਵੀ ਇਹਦੇ ਪਿੱਛੇ ਵੀ ਕੋਈ ਨਾ ਕੋਈ ਕਿਸੇ ਅਥਾਰਟੀ ਦਾ ਹੱਥ ਹੈ। ਉਸ ਤੋਂ ਬਾਅਦ ਇੱਕ ਫੈਕਟ, ਬੜਾ ਇੰਪੋਰਟੈਂਟ ਫੈਕਟ ਹੋਰ ਆ ਰਿਹਾ, ਐਸ I T ਬਣਦੀ ਗਈ ਹੈ, ਸਪੈਸ਼ਲ ਇਨਵੈਸਟੀਗੇਟਿੰਗ ਟੀਮ ਜਿਹਨੂੰ ਕਹਿੰਦੇ ਆਪਾਂ, ਉਹ ਐਸ I T ਬਣਦੀ ਹੈਗੀ ਹੈ। ਉਹਦੇ ਵਿੱਚ ਬੜੇ ਸੀਨੀਅਰ ਅਫਸਰ ਦੋ ਹੈਗੇ ਆ, ਉਹ ਇਹ ਗੱਲ ਕਹਿ ਰਹੇ ਆ ਵੀ ਅਸੀਂ ਤਾਂ ਇਨਵੈਸਟੀਗੇਸ਼ਨ ਕਦੇ ਗਏ ਹੀ ਨਹੀਂ ਗੇ।
पेन कहाँ से किसको करते हैं? यहाँ से करते हैं।
ਉਹ ਕਿਸ ਕਿਸ ਪਰਪਸ ਲਈ ਉਹਨਾਂ ਨੂੰ ਉਹਦੇ ਵਿੱਚ ਜੁਆਇਨ ਕਰਾਇਆ ਜਾਂ ਉਹਨਾਂ ਦਾ ਕਿਉਂ ਮੈਂਬਰ ਰੱਖੇ ਗਏ? ਉਹ ਕਿਉਂ ਨਹੀਂ ਉੱਥੇ ਇਨਵੈਸਟੀਗੇਸ਼ਨ ਵਿੱਚ ਗਏ? ਕਿਉਂ ਨਹੀਂ ਉਹ ਇਨਵੈਸਟੀਗੇਸ਼ਨ ਉਹਨਾਂ ਨੇ ਕੀਤੀ? ਔਰ ਉਹ ਕਿਸ ਦੇ ਕਹਿਣ ਤੇ ਉਹ ਨਹੀਂ ਗਏ ਜਾਂ ਕਿਸ ਦੇ ਕਹਿਣ ਤੇ ਉਹ ਇਹ ਕਹਿ ਗੱਲ ਕਹਿ ਰਹੇ? ਇਹ ਵੀ ਪੁਆਇੰਟ ਜਿਹੜਾ ਬੜਾ ਇੰਪੋਰਟੈਂਟ ਹੈਗਾ ਔਰ ਪ੍ਰੈਜ਼ੈਂਟ ਗਵਰਨਮੈਂਟ ਨੂੰ ਇਹ ਰਿਪੋਰਟ ਦੇ ਵਿੱਚ ਸਾਰੇ ਫੈਕਟਸ ਲਿਖੇ ਹੈਗੇ ਆ, ਬੜੇ ਈਜ਼ੀਲੀ ਪਿੰਨ ਪੁਆਇੰਟ ਹੋ ਸਕਦੇ ਸੀ, ਉਹਨਾਂ ਨੂੰ ਪੁੱਛਦੇ, ਉਹਨਾਂ ਤੇ ਐਕਸ਼ਨ ਲੈਂਦੇ। ਇਹ ਕਿਉਂ ਐਕਸ਼ਨ ਨਹੀਂ ਲਿਆ? ਇਹ ਵੀ ਬੜੀ ਸੀਰੀਅਸ ਗੱਲ ਹੈਗੀ ਹੈ। ਇਹਦੇ ਪਿੱਛੇ ਕੌਣ ਹੈਗਾ? ਇਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਸਾਰਿਆਂ ਨੂੰ, ਬੀਇੰਗ ਸਿੱਖ, ਮੈਨੂੰ ਬੜਾ ਮਹਿਸੂਸ ਹੋਇਆ। ਮੈਂ ਬੜੀ ਮਿਹਨਤ ਨਾਲ, ਬੜਾ ਕੋਸ਼ਿਸ਼ ਕਰਕੇ, ਕਿਉਂਕਿ ਉਸ ਟਾਈਮ ਕੋਈ ਆਦਮੀ ਕਮਿਸ਼ਨ ਦੇ ਸਾਹਮਣੇ ਪੇਸ਼ ਹੋਣ ਨੂੰ ਤਿਆਰ ਨਹੀਂ ਸੀ ਔਰ ਬਹੁਤ ਆਦਮੀ ਇਸ ਤਰ੍ਹਾਂ ਵਿਟਨੈਸ ਆਏ ਜਿਹੜੇ ਕਿ ਬਿਆਨ ਆਪਣਾ ਗਵਰਨਮੈਂਟ ਦੀ ਫੇਵਰ ਵਿੱਚ ਦੇਈ ਜਾ ਰਹੇ ਸੀ। ਇਹਨਾਂ ਦੇ ਪਿੱਛੇ ਕੀ ਹੱਥ ਹੈ, ਕਿਸ ਦਾ ਹੱਥ ਹੈ ਔਰ ਕਿਸੇ ਕਿਸ ਤਰ੍ਹਾਂ ਹੋਇਆ। ਇਹ ਆਦਮੀ ਜਿਹੜੇ ਕਿ ਜਿਨ੍ਹਾਂ ਤੇ ਸ਼ੱਕ ਸੀ, ਜਿਨ੍ਹਾਂ ਦੇ ਸਕੈਚ ਬਣਨੇ ਚਾਹੀਦੇ ਸੀ, ਜੋ ਕੰਪਲੇਨੈਂਟ ਹੈ, ਜਿਹੜਾ ਗੁਰਦੁਆਰਾ ਸਾਹਿਬ ਦਾ ਗ੍ਰੰਥੀ ਸੀ, ਉਸ ਪਿੰਡ ਦੀ ਜਿਹੜੀ ਕਮੇਟੀ ਹੈ, ਉਹਨਾਂ ਤੋਂ ਸਾਰਿਆਂ ਨੂੰ ਇਨਵੈਸਟੀਗੇਸ਼ਨ ਜੁਆਇਨ ਕਰਾਉਣਾ ਚਾਹੀਦਾ ਸੀ ਔਰ ਉਹਨਾਂ ਤੋਂ ਇਹ ਸਾਰੇ ਫੈਕਟਸ ਇਨਕੁਆਇਰ ਕਰਨੇ ਚਾਹੀਦੇ ਸੀ ਔਰ ਕਿਸ ਨੇ ਕਿਸ ਦੇ ਕਹਿਣ ਤੇ ਨਹੀਂ ਹੋਇਆ ਔਰ ਕਿਉਂ ਹੋਇਆ, ਇਹ ਸਾਰੇ ਫੈਕਟਸ ਦਾ ਸਾਹਮਣੇ ਆਉਣਾ ਲੋਕਾਂ ਵਾਸਤੇ, ਸੱਚਾਈ ਸਾਹਮਣੇ ਆਉਣੀ ਬਹੁਤ ਜ਼ਰੂਰੀ ਹੈਗੀ ਹੈ। ਇਹ captain ਸਾਹਿਬ ਦੱਸ ਸਕਦੇ ਆ। ਇਹ ਪੁਆਇੰਟ ਨਾ ਕਿ ਜੋ ਮੈਂ ਤੁਹਾਨੂੰ ਹੁਣ ਦੱਸੇ ਗਏ, ਇਹ captain ਸਾਹਿਬ ਇਹਦਾ ਰਿਪਲਾਈ ਦੇਣ ਵਿਦਨ ਵਿਦਨ ਚੌਵੀ ਆਵਰ, ਔਰ ਜੇ ਨਹੀਂ ਦਿੰਦੇ, ਇਹ ਪਬਲਿਕ ਲੈਟਰ ਲਿਖੇ ਵੀ ਕਿਉਂ ਨਹੀਂ ਦੇ ਰਹੇ, ਕਿਉਂ ਕਿਸ ਦੇ ਕਹਿਣ ਤੇ ਕਿਸ ਨੂੰ ਸੇਵ ਕਰਨਾ ਚਾਹੁੰਦੇ ਆ।
ਜੋਰਾ ਸਿੰਘ ਜੀ, ਅਹ ਸਵਾਲ ਇਹ ਕਿ ਛੇ ਬੰਦੇ ਦੀ ਗੱਲ ਕਰਦੇ ਹੋ ਕਿ ਛੇ ਵਿਅਕਤੀ, ਤੁਸੀਂ ਪੁਲਿਸ ਨਾਮ ਦੱਸ ਦਿਓ ਕਿਹੜੇ ਕਿਹੜੇ ਵਿਅਕਤੀ ਹੈਗੇ ਨੇ ਇਹਨਾਂ ਤੋਂ ਬਾਅਦ ਤੁਸੀਂ ਕਿਹਾ ਗਿਆ ਸੀ ਜਾਂ ਇੰਟਰੋਗੇਟ ਨਹੀਂ ਕੀਤਾ ਗਿਆ।
ਹੂੰ ਹੂੰ
ਤੁਸੀਂ ਵਾਰ-ਵਾਰ ਜਿਹੜਾ ਗੱਲ ਕਹਿ ਰਹੇ ਹੋ ਕਿ ਵੀ ਕੋਈ ਨਾ ਕੋਈ ਰੋਕ ਰਿਹਾ ਸੀ ਇਹਨਾਂ ਨੂੰ ਆ ਕੇ, ਤੁਹਾਡੇ ਰਿਪੋਰਟ ਮੁਤਾਬਕ ਕੌਣ ਦੋਸ਼ੀ ਸੀਗਾ? ਕਿ ਵਾਰ-ਵਾਰ ਪੁਲਿਸ ਅਫਸਰਾਂ ਦੇ ਨਾਮ ਆ ਰਹੇ ਨੇ, ਡੀਜੀਪੀ ਦਾ ਨਾਮ ਆ ਰਿਹਾ, sukhbir badal ਦਾ ਨਾਮ ਆ ਰਿਹਾ, ਤੁਸੀਂ ਖੁਦ ਵੀ ਕਿਹਾ ਕਿ ਹੋਮ ਮਿਨਿਸਟਰ ਕੀਤਾ ਕਰਕੇ ਕਿ ਇਹਨਾਂ ਦਾ ਨਹੀਂ, ਇਹਨਾਂ ਦੇ ਕਿਹੜੇ ਕਿਹੜੇ ਜ਼ਿੰਮੇਦਾਰ ਸੀਗੇ?
ਹਾਂ, ਹੋਮ ਡਿਪਾਰਟਮੈਂਟ ਦੇ ਅੰਡਰ ਪੁਲਿਸ ਡਿਪਾਰਟਮੈਂਟ।
ਕਿ sukhbir badal ਦੀ ਸਰਕਾਰ ਜ਼ਿੰਮੇਦਾਰ ਸੀ? ਤੁਹਾਨੂੰ ਪੁੱਛਿਆ ਛੇ ਵਿਅਕਤੀ ਕੌਣ ਹੈ,
ਜੇ ਉਹਨਾਂ ਤੋਂ ਉਹਨਾਂ ਨੂੰ ਇੰਟਰੋਗੇਟ ਕਰਦੇ, ਉਹ ਆਪੇ ਦੱਸ ਦੇਣਾ ਸੀ ਉਹਨਾਂ ਨੇ।
ਛੇ ਵਿਅਕਤੀ ਕਿਹੜੇ ਨੇ?
ਛੇ ਆਦਮੀ ਜਿਹਦੇ ਰਿਪੋਰਟ ਵਿੱਚ ਨਾਮ ਮੈਂ ਡਿਸਕਲੋਜ਼ ਨਹੀਂ ਕਰਨਾ ਚਾਹੁੰਦਾ।
ਸਰ ਜੋਰਾ ਸਿੰਘ ਜੀ, ਆਪਾਂ ਨੂੰ ਅੱਜ ਕਿਉਰਿਓਸਿਟੀ ਹੈ।
ਇਹ ਜੀ ਕਿਹੜੇ ਬੰਦਿਆਂ ਜੋਰਾ ਸਿੰਘ ਜੀ, ਤੁਹਾਡੀ report already ਜਨਤਕ ਹੋ ਚੁੱਕੀ ਹੈ।
ਇਹ one by one, one one by.
ਅੱਜ ਕਿਹੜਾ ਖੁਲਾਸਾ ਕਰਨਾ ਹੈ, ਤੁਸੀਂ ਇਹ ਦੱਸੋ। ਜਿਹੜਾ ਤੁਸੀਂ ਕਿਹਾ ਬਹੁਤ ਵੱਡਾ ਖੁਲਾਸਾ, ਉਹ ਕੀ ਹੈ?
ਇਹ ਖੁਲਾਸਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਆ, ਜਿਹੜੇ ਇਨਵੈਸਟੀਗੇਸ਼ਨ ਕੀਤੀ ਆ।
ਸਰ, ਇਹ ਤਾਂ ਸਾਰੀਆਂ ਗੱਲਾਂ ਆ ਚੁੱਕੀਆਂ ਨੇ।
ਨਹੀਂ ਨਹੀਂ ਜੋਰਾ ਸਿੰਘ ਜੀ, ਜੋਰਾ ਸਿੰਘ ਦੇਖੋ, ਜੋਰਾ ਸਿੰਘ ਜੀ, ਆਪਾਂ ਜੋਰਾ ਸਿੰਘ ਜੀ ਉਮੀਦ ਇਹ ਕਰਦੇ ਹਾਂ
ਕੇਜਰੀਵਾਲ ਸਾਹਿਬ ਨੇ ਲੁਧਿਆਣਾ 'ਚ ਕੇਜਰੀਵਾਲ ਨੇ ਤੁਹਾਡੀ ਰਿਪੋਰਟ ਪੇਸ਼ ਕੀਤੀ ਸੀ।
ਹਾਂ,
ਕਿ ਜੋ ਹੁਣ ਤੱਕ ਪਿੱਛੇ ਸਰਕਾਰ ਨੇ ਛੁਪਾਈ ਰੱਖਿਆ ਕੇ ਬਾਰ-ਬਾਰ ਸਰਕਾਰ ਦੀ ਕਹਿੰਦੇ ਸਵਾਲ ਉੱਠਦੇ ਰਿਹਾ ਕਿ ਤੁਸੀਂ ਅੱਜ ਆਪਣਾ ਖੁਲਾਸਾ ਕੀ ਕਰੋਗੇ ਕਿ ਜਿਹੜੀ ਜਿਹੜੀ
ਹੁਣ ਹੁਣ ਤਾਂ ਤੁਸੀਂ ਪੋਲੀਟੀਕਲ ਪਾਰਟੀ ਨਾਲ ਜੁੜੇ ਨਾ, ਨਾਲ ਉਹ ਡਰਦੇ ਕਿਉਂ ਹੋਗੇ?
ਨਹੀਂ, ਉਹ ਰਿਪੋਰਟ ਦੇ ਵਿੱਚ ਹੀ ਲਿਖਿਆ ਹੈਗਾ।
ਅੱਜ ਤੁਸੀਂ ਨਹੀਂ ਤੁਸੀਂ ਤੁਸੀਂ
captain ਸਾਹਿਬ ਨੂੰ ਪੁੱਛੋ ਤੁਸੀਂ ਜਾ ਕੇ ਵੀ ਇਹ ਫੈਕਟਸ ਰਿਪਲਾਈ ਦਿੱਤਾ।
ਤੁਸੀਂ ਸਾ
ਤੁਸੀਂ ਪੋਲੀਟੀਕਲ ਲੀਡਰ ਹੋ, ਹੁਣ ਤੁਸੀਂ
ਤੁਸੀਂ ਤੁਹਾਡੇ
ਇਹ
ਤੁਸੀਂ
ਭਾਈ ਤੁਸੀਂ
ਇਹ
ਫਾਰਮਰ ਜਸਟਿਸ ਹੋ, ਤੁਸੀਂ ਪੋਲੀਟੀਕਲ ਲੀਡਰ ਤੁਸੀਂ ਕਿਉਂ ਨਹੀਂ ਨਾਲ ਲੈਣਾ ਚਾਹੁੰਦੇ?
ਮੈਂ ਆਈ ਨੋ ਆਈ ਨੋ ਮੈਂ ਉਸ ਤਰ੍ਹਾਂ
ਤੁਸੀਂ ਪੋਲੀਟੀਕਲ
ਡਰ ਲੱਗਦਾ ਤੁਹਾਨੂੰ?
ਲੈ
ਮੈਨੂੰ
ਪਲੇਟਫਾਰਮ ਤੇ ਆਏ ਹੋ, ਅੱਜ ਪੋਲੀਟੀਕਲ ਪਲੇਟਫਾਰਮ ਤੇ ਆਏ
ਤੁਸੀਂ ਨਾਲ ਲਓ ਸਰ,
ਲੈ
ਹੋ,
ਤੁਹਾਡੀ ਰਿਪੋਰਟ ਚ ਨਾਲ
ਲੈ ਦੋ ਜੀ, ਲੈ ਦੋ, ਕੋਈ
ਤੁਸੀਂ ਨਾਮ
ਲੈ ਦੋ।
ਨਹੀਂ, ਪਬਲਿਕ ਕਰ ਦਿਓ, ਪਬਲਿਕ ਕਰ ਦੋ, ਪਬਲਿਕ, ਕੋਈ ਚੱਕਰ ਨਹੀਂ।
ਦੱਸੋ ਅੱਜ ਕਿਹੜੇ ਕਿਹੜੇ ਵਿਅਕਤੀ ਸੀਗਾ, ਤੁਸੀਂ ਚਾਹੋ। ਛੇ ਬੰਦੇ ਕਿਹੜੇ ਕਿਹੜੇ
ਛੇ ਬੰਦੇ ਦੇ ਨਾਂ ਤੁਸੀਂ ਰਿਪੋਰਟ ਦੇ ਵਿੱਚ ਹੈ,
ਰਿਪੋਰਟ ਦੀ ਕਾਪੀ
ਕਿਹੜੇ ਕਿਹੜੇ
ਰਿਪੋਰਟ ਰਿਪੋਰਟ ਕਰ
ਦੇਖੋ
ਤੁਸੀਂ ਪੋਲੀਟੀਕਲ ਲੀਡਰ ਹੋ, ਤੁਹਾਨੂੰ ਨਾਲ ਲੈਣੇ ਚਾਹੀਦੇ ਨੇ।
ਦੇਖੋ
ਨਹੀਂ ਨਾ ਪਰਪਸ ਨਹੀਂ, ਮੈਂ ਜੋ ਲਾਅ ਐਂਡ ਆਰਡਰ ਨੂੰ ਅਵੋਇਡ ਕਰਨਾ ਪਏ, ਕੋਈ ਸਿਚੁਏਸ਼ਨ ਖਰਾਬ ਨਾ ਹੋਵੇ, ਇਸ ਕਰਕੇ ਨਹੀਂ ਮੈਂ ਦੇਖਣਾ ਚਾਹੁੰਦਾ ਮੈਂ।
ਦੇਖੋ, ਇੱਕ ਮਿੰਟ, ਇੱਕ ਮਿੰਟ, ਸੁਣ,
ਤੁਸੀਂ ਅੱਗੇ ਛੇ ਵਿਅਕਤੀ ਕਹਿ ਰਹੇ ਹੋ, ਦੇਖੋ ਗੱਲ ਛੋਟੀ ਹੈ ਜੀ, ਤੁਸੀਂ ਰਿਪੋਰਟ ਦਾ ਕੀਤਾ, ਤੁਹਾਡੀ ਸਰਕਾਰ ਨੇ ਗੌਰ ਨਹੀਂ ਕੀਤਾ, ਤੁਹਾਨੂੰ ਪੰਜ ਘੰਟੇ ਇੰਤਜ਼ਾਰ ਕਰਕੇ ਰੱਖਿਆ, ਲੇਕਿਨ ਜੇ ਛੇ ਵਿਅਕਤੀ ਨਾਮ ਲੈਣੇ ਆ, ਅਸੀਂ ਵੀ ਦੇਖੋ ਰਿਪੋਰਟ ਕਰਾਂਗੇ, ਕੋਈ ਤੁਸੀਂ ਕੀ ਖੁਲਾਸਾ ਕਰਨਾ ਹੈ ਕਿ ਕਿਹੜੇ ਕਿਹੜੇ ਵਿਅਕਤੀ, ਤਾਂ ਕਿ ਲੋਕਾਂ 'ਚ ਪਤਾ ਲੱਗਿਆ ਇਹ ਬੇਅਦਬੀ ਦਾ ਮਾਮਲਾ ਜੀ, ਪੰਜਾਬ ਦੇ ਲੋਕ ਚਾਹੁੰਦੇ ਨੇ
ਹਾਂ, ਛੇ, ਹਾਂ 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 ਹਾਂ
ਦੇਖੋ
ਕਰੋ ਆ।
ਮੈਂ
ਇੱਕ
देख, इतना रखा कर अब।
ਕੀ ਦੇਖੋ, ਗੱਲ ਇੰਨੀ ਹੈ ਕਿ ਸਵਾਲ ਅੱਜ ਵੱਡਾ ਇਹ ਖੜਾ ਹੁੰਦਾ ਹੈ ਕਿ ਉਹ ਕੀ ਇੱਕ ਸਵਾਲ ਸੁਣ ਤਾਂ ਲਓ ਨਾ, ਇੱਕ ਮਿੰਟ ਸੁਣ ਤਾਂ ਲਓ ਨਾ, ਇੱਕ ਇੱਕ ਮਿੰਟ।
ਅਰੋੜਾ ਜੀ, ਅਰੋੜਾ ਜੀ, ਅਰੋੜਾ ਜੀ, ਅਰੋੜਾ ਜੀ, ਅਰੋੜਾ ਜੀ, ਦੇਖੋ, ਸਭ ਤੋਂ ਪਹਿਲਾਂ ਜਿਹੜੀ captain ਸਰਕਾਰ ਨੇ ਇਹਨਾਂ ਦੀ ਰਿਪੋਰਟ ਨੂੰ ਰਿਜੈਕਟ ਕਰ ਦਿੱਤਾ, ਪਹਿਲੀ ਗੱਲ ਤਾਂ ਠੀਕ ਆ।
ਜੀ ਜੀ
ਉਸ ਤੋਂ ਬਾਅਦ ਵੀ ਇਹਨਾਂ ਨੇ ਆਪਣੀ ਰਿਪੋਰਟ ਫੇਰ ਵੀ ਇਹਨਾਂ ਨੇ ਉੱਥੇ ਦਿੱਤੀ। ਹੁਣ ਇਹ ਕਿਉਂ ਨਹੀਂ ਖੁਲਾਸਾ ਕਰਦੇ ਵੀ ਕਿਹੜੇ ਕਿਹੜੇ ਛੇ ਜਿਹੜੇ ਪੁਲਿਸ ਅਧਿਕਾਰੀ ਤੇ
ਹਾਂ,
ਜੀ ਜੀ
ਸਿੱਟ ਦੇ ਮੈਂਬਰ ਤੇ ਉਹ ਸ਼ਾਮਲ ਨਹੀਂ ਹੋਏ, ਇਹਨਾਂ ਨੇ ਸਕੈਚ ਨਹੀਂ ਬਣਾਇਆ?
ਇਹਦਾ ਸੁਣੋ ਸੁਣੋ,
ਹੁਣ ਤੁਹਾਨੂੰ ਜਨਤਕ ਕਰਨਾ ਚਾਹੀਦਾ। ਪੰਜਾਬ ਸਰਕਾਰ ਤੁਹਾਡੀ ਰਿਪੋਰਟ ਨੂੰ ਰੱਦ ਕਰ ਚੁੱਕੀ ਹੈ।
ਪੰਜਾਬ ਸਰਕਾਰ ਨੇ ਰਿਪੋਰਟ ਹਜੇ ਤੱਕ ਪੈਂਡਿੰਗ ਰੱਖੀ ਹੋਈ ਹੈ। ਉਹਦੇ ਉੱਪਰ ਜਿੰਨਾ ਬੋਲੇ ਉਸਦੇ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਬੋਲੇ। ਅੱਜ ਹਰੇਕ ਚੀਜ਼ ਦਾ ਸਿਸਟਮ ਹੁੰਦਾ ਹੈ। ਆਪਾਂ ਡੈਕੋਰਮ ਅੱਜ ਚਾਹੇ ਅੱਜ ਇਹ ਆਮ ਆਦਮੀ ਪਾਰਟੀ ਜੁਆਇਨ ਕਰ ਚੁੱਕੇ, ਪਰ ਜਦੋਂ ਰਿਪੋਰਟ ਸਬਮਿਟ ਕੀਤੀ ਸੀਗੀ ਉਦੋਂ ਇਹ ਕਮਿਸ਼ਨ ਦੇ ਚੇਅਰਮੈਨ ਸੀਗੇ। ਮੇਰੇ ਇੱਕ ਮਿੰਟ ਮੈਨੂੰ ਕੰਪਲੀਟ ਕਰ ਲੈਣ ਦਿਓ। ਡੈਕੋਰਮ ਇਹ ਕਹਿੰਦਾ, ਪ੍ਰੋਟੋਕਾਲ ਇਹ ਕਹਿੰਦਾ ਕਿ ਅੱਜ ਅਸੀਂ captain amrinder ਸਿੰਘ ਨੂੰ ਕਹਿ ਰਹੇ ਆ ਕਿ ਜਿਹੜੀ ਜਸਟਿਸ ਜੋਰਾ ਸਿੰਘ ਕਮਿਸ਼ਨ ਦੀ ਰਿਪੋਰਟ ਸੀਗੀ ਉਹਨੂੰ ਪਬਲਿਕ ਕਰੋ। ਇਹ ਉਹਨਾਂ ਦੀ ਡਿਊਟੀ ਬਣਦੀ ਹੈ। ਜਿਹੜੇ ਗ੍ਰੰਥੀ ਨੇ ਉਹਨਾਂ ਨੇ ਇੰਟਰੋਗੇਟ ਨਹੀਂ ਕੀਤਾ ਹੈਗਾ। ਦੋ ਵਿਅਕਤੀਆਂ ਦਾ ਨਾਮ ਜਿਹੜਾ ਜਥੇਬੰਦੀਆਂ ਨੇ ਲਿਆ ਉਹਨਾਂ ਨੂੰ ਨੂੰ ਇੰਟਰੋਗੇਟ ਨਹੀਂ ਕੀਤਾ ਹੈਗਾ, ਔਰ ਛੇ ਬੰਦਿਆਂ ਦਾ ਨਾਮ ਹੈ ਜਿਹੜਾ ਉਹ ਸਰਕਾਰ ਦਾ ਜ਼ਿੰਮੇਵਾਰੀ ਬਣਦੀ ਸੀਗੀ। ਜੇ ਤੁਸੀਂ ਇੱਕ ਮਿੰਟ ਇੱਕ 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 ਮਿੰਟ, let me complete.
ਨਹੀਂ ਨਹੀਂ, ਦੇਖੋ ਜੀ, ਅਰੋੜਾ ਸਾਹਿਬ, ਇੱਕ ਗੱਲ ਮੰਨੋ, ਪੰਜਾਬ ਦੇ ਲੋਕ ਬੇਅਦਬੀ ਮਾਮਲਾ ਹੋਇਆ, ਸੰਜੀਦਗੀ ਲੋਕੀ ਲੈ ਰਹੇ ਨੇ, ਉਹਨਾਂ ਨੂੰ ਅਫਸੋਸ ਇਸ ਗੱਲ ਦਾ ਹੈਗਾ।
ਆਪ ਸੁਣੋ, ਤੁਸੀਂ ਤੁਹਾਨੂੰ ਤੁਸੀਂ
गंदी लाइट।
ਤੁਸੀਂ ਜੋਰਾ ਸਿੰਘ, ਆਪਾਂ ਇਹਨਾਂ ਲੋਕਾਂ ਨੂੰ ਲੋਕਾਂ ਨੂੰ ਉਮੀਦ ਹੈ, ਲੋਕਾਂ ਨੂੰ ਉਮੀਦ ਹੈ ਜੀ ਇਹਨਾਂ ਤੋਂ ਖੁਲਾਸਾ ਕਰਨਗੇ, ਕਿਉਂਕਿ ਪਿੱਛੇ ਜਸਟਿਸ ਅਜੀਤ ਸਿੰਘ ਪਿੱਛੇ ਸਵਾਲ ਉੱਠਦੇ ਰਹੇ ਨੇ।
ਛੇ ਛੇ ਲੋਕ ਨੇ, ਇੱਕ ਮਿੰਟ ਇੱਕ
ਜੱਜ ਸਾਹਿਬ, ਇੱਕ ਗੱਲ, ਜੱਜ ਸਾਹਿਬ, ਤੁਸੀਂ ਕਹਿੰਦੇ ਹੋ captain, ਇੱਕ ਬੜਾ ਸੌਖਾ ਜਿਹਾ ਸਵਾਲ ਆ।
ਸੁਣੋ,
ਹਾਂ ਬਿਲਕੁਲ
ਤੁਸੀਂ ਕਹਿ ਰਹੇ ਹੋ captain ਦੱਸਣ ਲੋਕਾਂ ਨੂੰ ਕਿਉਂ ਕਾਰਵਾਈ ਨਹੀਂ ਕਰ ਰਹੇ,
ਬਿਲਕੁਲ ਠੀਕ ਹੈ।
ਤੇ ਕਾਰਵਾਈ
ਤਾਂ ਜੇ ਤੁਸੀਂ captain ਨੂੰ ਇਹ ਪੁੱਛ ਰਹੇ ਹੋ ਤਾਂ ਘੱਟੋ ਘੱਟ ਤੁਸੀਂ ਨਾਂ ਤਾਂ ਦੱਸ ਸਕਦੇ ਹੋ ਨਾ ਆਹ ਨਾਂ ਉਹਨਾਂ ਤੇ ਕਾਰਵਾਈ ਕਰੋ, that's all.
ਕਿਹਨਾਂ ਤੇ ਕਾਰਵਾਈ ਨਹੀਂ ਕੀਤੀ? ਤੁਸੀਂ ਨਾਮ ਦੱਸ ਦਿਓ ਜੀ, ਇੱਕ ਇੱਕ ਕਰਕੇ।
ਹਾਂ, ਰਿਪੋਰਟ ਦੇ ਵਿੱਚ
ਜਿੰਨਾ ਕੁ ਖੁਲਾਸਾ ਤੁਸੀਂ ਕਰ ਰਹੇ ਹੋ, ਇਹ ਜ਼ਿਆਦਾ ਤਾਂ ਸਾਨੂੰ ਪਤਾ ਹੀ ਹੈ।
ਨਹੀਂ ਨਹੀਂ ਇਹ-
ਰਿਪੋਰਟ ਰਿਪੋਰਟ ਦੇ ਵਿੱਚ captain ਸਾਹਿਬ ਦੇ ਟੇਬਲ ਤੇ ਆ, ਉਹ ਰਿਪੋਰਟ ਦੇ ਵਿੱਚ ਨਾਂ ਹੈਗੇ ਆ।
ਬਾਜਵਾ ਜੀ, ਜੀ ਜੀ,
ਇਹ ਜਿਹੜੇ ਸਿੱਖ ਜਥੇਬੰਦੀਆਂ, ਡਿਫਰੈਂਟ ਸਿੱਖ ਜਥੇ ਜਥੇਬੰਦੀਆਂ ਉੱਥੇ ਹਾਜ਼ਰ ਸੀ, ਜਿਹੜੇ ਕਿ ਧਰਨਾ ਲਾਇਆ ਹੋਇਆ ਸੀ, ਉਹਨਾਂ ਦੇ ਨਾਂ ਦਿੱਤੇ ਸੀ ਉਹਨਾਂ ਦੇ ਮੈਂਬਰ।
ਦੇਖੋ ਜੀ, ਗੱਲ ਇਹ ਹੈ ਜਨਤਕ ਕਰਨ ਨੂੰ ਕਰ ਦਈਏ। ਅੱਜ ਹਾਲਾਤ ਇਹ ਬਣ ਜਾਣਗੇ ਵੀ ਤੁ- ਤੁ- ਤੁਹਾਡੀ ਹਜੇ ਖਬਰ ਜਾਣੀ ਨਹੀਂ, ਉਹਨਾਂ ਦੇ ਘਰਾਂ ਤੇ ਪ੍ਰੋਬਲਮ ਹੋ ਜੂਗੀ। ਸਰਕਾਰ ਨੂੰ ਪਤਾ ਕਿਹੜੇ ਬੰਦੇ ਆ, ਰਿਪੋਰਟ ਦੇ ਵਿੱਚ ਨਾ ਹੈ। ਸਰਕਾਰ ਅੱਜ ਹੀ ਅਰੈਸਟ ਕਰੇ ਉਹਨਾਂ ਨੂੰ, ਅੱਜ ਅੱਜ ਅਰੈਸਟ ਕਰੇ ਸਰਕਾਰ।
ਨਹੀਂ ਨਹੀਂ ਨਹੀਂ, ਫਿਰ ਦੇਖੋ ਜੀ, ਜੇ ਸੰਧਵਾਂ ਜੀ, ਜੇ ਤੁਹਾਨੂੰ ਇੰਨਾ ਤੁਹਾਨੂੰ ਪੰਜਾਬ ਦੇ ਅੰਦਰ ਡਰ ਆ ਵੀ ਉੱਥੇ ਇਹ ਗੱਲ ਹੋ ਸਕਦੀ ਹੈ, ਫਿਰ ਤੁਹਾਨੂੰ ਪ੍ਰੈਸ ਕਾਨਫਰੰਸ ਕਰਨ ਦੀ ਜ਼ਰੂਰਤ ਨਹੀਂ ਸੀ ਜੀ।
ਅਸੀਂ ਇਹ ਕਹਿੰਦੇ, ਅਸੀਂ ਮੰਗ ਕਰਦੇ ਹਾਂ ਤੁਹਾਡੇ ਰਾਹੀਂ।
ਤੁਸੀਂ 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 ਕਿਉਂ ਮਤਲਬ
ਨਹੀਂ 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 ਨਹੀਂ
ਗਵਰਨਮੈਂਟ ਕਿਉਂ ਨਹੀਂ ਕਰਦੀ?
ਬਿਲਕੁਲ ਦੇਖੋ, ਤੁਹਾਨੂੰ ਇਹ
ਨਹੀਂ ਨਹੀਂ ਨਹੀਂ,
ਤੁਸੀਂ
ਅਧਿਕਾਰੀਆਂ ਦਾ ਨਾਮ ਦੱਸਣਾ ਚਾਹੀਦਾ, ਠੀਕ ਆ ਕਿ ਨਹੀਂ?
ਵੱਡਾ ਖੁਲਾਸਾ ਇਹੀ ਕਰ ਰਹੇ।
ਅਧਿਕਾਰੀਆਂ ਦੇ ਨਾਮ ਦੱਸੋ।
ਜੀ ਨਹੀਂ, ਜੀ ਨਹੀਂ, ਜੀ ਨਹੀਂ, ਜੀ ਨਹੀਂ। ਅਸੀਂ ਅਸੀਂ ਇਹ ਚਾਹੁੰਦੇ ਹਾਂ ਕਿ ਸਰਕਾਰ ਉਹਨਾਂ ਦੇ ਨਾਵਾਂ ਨਾਲ ਸਾਹਮਣੇ ਆਵੇ।
ਕਰਦੇ ਨਹੀਂ ਗਏ ਸੀ।